9 ਸਾਲ ਪਹਿਲਾਂ ਇਟਲੀ ਵਿੱਚ ਰੋਜੀ ਰੋਟੀ ਕਮਾਉਣ ਗਏ ਮੋਗਾ ਪਿੰਡ ਦੋਸਾਂਝ ਦੇ 38 ਸਾਲਾ ਨੌਜਵਾਨ ਵਾਹਿਗੁਰੂਪ੍ਰੀਤ ਸਿੰਘ ਦੀ 19 ਅਪ੍ਰੈਲ ਨੂੰ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋ ਗਈ ਸੀ। ਦੱਸ ਦਈਏ ਕਿ ਵਾਹਿਗੁਰੂਪ੍ਰੀਤ ਸਿੰਘ ਨੇ 19 ਅਪ੍ਰੈਲ ਨੂੰ ਆਪਣੇ ਘਰ ਇੰਡੀਆ ਪਰਤਣਾ ਸੀ, ਪਰ ਇਟਲੀ ਏਅਰਪੋਰਟ ਤੇ ਜਾਣ ਤੋਂ ਪਹਿਲਾਂ ਹੀ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਵਾਹਿਗੁਰੂਪ੍ਰੀਤ ਸਿੰਘ ਦੇ ਦੋਸਤਾਂ ਅਤੇ ਪਰਿਵਾਰਕ ਮੈਂਬਰਾਂ ਦੇ ਯਤਨਾਂ ਸਦਕਾ ਅੱਜ 26 ਦਿਨਾਂ ਬਾਅਦ ਉਸ ਦੀ ਲਾਸ਼ ਅੱਜ ਉਹਨਾਂ ਦੇ ਜੱਦੀ ਘਰ ਪਹੁੰਚੀ ਹੈ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪੁੱਜੇ ਨੇ ਅਤੇ ਵਾਹਿਗੁਰੂਪ੍ਰੀਤ ਸਿੰਘ ਨੂੰ ਨਮ ਅੱਖਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਹੈ। ਇਸ ਮੌਕੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਸਾਬਕਾ ਵਿਧਾਇਕ ਦਰਸ਼ਨ ਸਿੰਘ ਪਹੁੰਚੇ ਨੇ ਅਤੇ ਉਹਨਾਂ ਨੇ ਕਿਹਾ ਕਿ ਸਾਡੇ ਬੱਚੇ ਵਿਦੇਸ਼ਾਂ ਦੇ ਵਿੱਚ ਜਿੱਥੇ ਰੋਜੀ ਰੋਟੀ ਕਮਾਉਣ ਦੇ ਲਈ ਜਾਂਦੇ ਨੇ ਤੇ ਜਦੋਂ ਅਜਿਹਾ ਦੁਖਦਾਈ ਭਾਣਾ ਵਰਤਦਾ ਹੈ ਤਾਂ ਪਰਿਵਾਰ ਦੇ ਲਈ ਇਸ ਤੋਂ ਮਾੜਾ ਸਮਾਂ ਹੋਰ ਕੋਈ ਨਹੀਂ ਹੁੰਦਾ। ਇਸ ਦੇ ਨਾਲ ਹੀ ਬਰਾੜ ਨੇ ਦੱਸਿਆ ਹੈ ਕਿ 10 ਸਾਲਾਂ ਬਾਅਦ ਵਾਹਿਗੁਰੂਪ੍ਰੀਤ ਸਿੰਘ ਨੇ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ 19 ਅਪ੍ਰੈਲ ਨੂੰ ਪਿੰਡ ਆਉਣਾ ਸੀ, ਪਰ ਉਸੇ ਦਿਨ ਹੀ ਮੌਤ ਦੀ ਖਬਰ ਆ ਗਈ, ਜਿਸ ਨੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਸ ਮੌਕੇ ਤੇ ਮ੍ਰਿਤਕ ਦੇ ਵੱਡੇ ਭਰਾ ਸਾਬਕਾ ਸਰਪੰਚ ਗੁਰਚਰਨ ਸਿੰਘ ਗੋਗੀ ਅਤੇ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਹੈ।
ਅੱਜ ਉਸ ਸਮੇਂ ਪਿੰਡ ਵਿੱਚ, ਦੋਸਾਂਝ ਵਿੱਚ ਅਤੇ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ, ਜਦੋਂ ਇੱਕ ਨੌਜਵਾਨ ਦੀ ਲਾਸ਼ ਪਿੰਡ ਵਿੱਚ ਪਹੁੰਚੀ। ਨੌਜਵਾਨ ਵਾਹਿਗੁਰੂਪ੍ਰੀਤ ਸਿੰਘ, ਜਿਹੜਾ ਕਿ ਅੱਜ ਤੋਂ ਲਗਭਗ 8 ਸਾਲ ਪਹਿਲਾਂ ਇਟਲੀ ਵਿੱਚ ਆਪਣੇ ਚੰਗੇ ਭਵਿੱਖ ਵਾਸਤੇ ਅਤੇ ਰੋਜੀ ਰੋਟੀ ਦੀ ਭਾਲ ਕਮਾਉਣ ਵਾਸਤੇ ਉੱਥੇ ਗਿਆ ਸੀ। ਇਹ ਸਾਡੇ ਸਾਬਕਾ ਸਰਪੰਚ ਗੁਰਚਰਨ ਸਿੰਘ ਦੋਸਾਂਝ ਦਾ ਛੋਟਾ ਭਰਾ ਸੀ। 19 ਅਪ੍ਰੈਲ ਨੂੰ ਜਦੋਂ ਉਹਨੇ ਵਾਪਸ ਪੱਕੇ ਹੋਣ ਤੋਂ ਬਾਅਦ ਪਿੰਡ ਵਾਪਸ ਆਉਣਾ ਸੀ, ਤਾਂ ਉਹ ਉੱਥੇ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਉਹਦੀ ਮੌਤ ਹੋ ਗਈ। ਪਰਿਵਾਰ ਇੱਥੇ ਉਹਨੂੰ ਖੁਸ਼ੀਆਂ ਨਾਲ ਉਡੀਕ ਰਿਹਾ ਸੀ, ਪਰ ਉਸ ਸਮੇਂ ਸਾਰੇ ਪਿੰਡ ਵਿੱਚ, ਘਰ ਵਿੱਚ, ਇਲਾਕੇ ਵਿੱਚ ਦੁੱਖ ਦੀ ਲਹਿਰ ਫੈਲ ਗਈ ਜਦੋਂ ਉਹਦੀ ਮੌਤ ਦੀ ਖਬਰ ਸੁਣੀ। ਅੱਜ ਉਹਨਾਂ ਦੀ ਡੈੱਡ ਬਾਡੀ ਇੱਥੇ ਆਉਣ ਤੇ ਸੰਸਕਾਰ ਕੀਤਾ ਗਿਆ। ਸਾਰੇ ਇਲਾਕੇ ਵਿੱਚ ਬਹੁਤ ਹੀ ਜ਼ਿਆਦਾ ਸੋਗ ਦੀ ਲਹਿਰ ਹੈ। ਸਾਰੇ ਤਰਾਹ ਤਰਾਹ ਕਰ ਉੱਠੇ ਜਦੋਂ ਇੱਕ ਨੌਜਵਾਨ ਜਿਹੜਾ ਕਿ ਪੱਕਾ ਹੋਣ ਤੋਂ ਬਾਅਦ ਇੱਥੇ ਪਿੰਡ ਵਿੱਚ ਉਹਦੀ ਡੈੱਡ ਬਾਡੀ ਪਹੁੰਚੀ। ਇਹ ਬਹੁਤ ਦੁੱਖ ਦੀ ਗੱਲ ਹੈ। ਅਸੀਂ ਸਾਰਾ ਇਲਾਕਾ, ਸਾਰੇ ਨਗਰ, ਅਸੀਂ ਇਹ ਸਰਪੰਚ ਸਾਹਿਬ ਤੇ ਉਹਨਾਂ ਦੇ ਪਰਿਵਾਰ ਨਾਲ ਇਸ ਦੁੱਖ ਵਿੱਚ ਸ਼ਾਮਲ ਹੈ। ਬੜੇ ਅਫਸੋਸ ਦੀ ਗੱਲ ਹੈ।
ਇਹ ਬੇਟਾ ਸਾਡਾ ਵਾਹਿਗੁਰਪਾਲ ਸਿੰਘ ਹੈ।
10-11 ਸਾਲ ਹੋ ਗਏ ਬਾਹਰ ਗਏ ਨੂੰ ਉਹਨੂੰ, ਇਟਲੀ ਗਿਆ ਸੀ ਅਤੇ ਵਿਆਹ ਕਰਾ ਕੇ ਗਿਆ, ਮੁੜ ਕੇ ਆਇਆ ਨਹੀਂ ਸੀਗਾ। ਹੁਣ ਉਹਨੂੰ ਆਉਣ ਦਾ ਮਿਲਿਆ ਸੀਗਾ ਵੀਜ਼ਾ ਵੀ ਪਿੰਡ ਆਉਣਾ ਸੀ ਉਹਨੂੰ ਵਿਚਾਰੇ ਨੇ, ਖੁਸ਼ੀ ਵਾਹਲੀ ਹੋ ਗਈ ਵਿਚਾਰੇ ਨੂੰ। ਇੱਥੋਂ ਮਾਂ ਬਾਪ ਨੇ, ਉਹਦੇ ਭਾਈ ਨੇ, ਗੋਗੀ ਨੇ, ਸਰਪੰਚ ਨੇ ਬੜੇ ਚਾਵਾਂ ਨਾਲ ਬਾਹਰ ਭੇਜਿਆ। ਜਦੋਂ ਬਾਹਰ ਭੇਜਿਆ ਔਰ ਬੜੀਆਂ ਖੁਸ਼ੀਆਂ ਮਨਾਈਆਂ ਉਹਨਾਂ ਨੇ, ਸਾਡਾ ਬੱਚਾ ਬਾਹਰ ਗਿਆ, ਪੈਸੇ ਕਮਾ ਕੇ ਲਿਆਊਗਾ, ਕੰਮ ਕਰੂਗਾ, ਸਾਡਾ ਮਨ ਆਪਣਾ ਪਰਿਵਾਰ ਖੁਸ਼ ਸੁੱਖ ਵਸੂਗਾ। ਪਰ ਲੇਕਿਨ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ ਗੱਲਾਂ ਸਾਰੀਆਂ। ਜਦੋਂ ਆਉਣ ਦਾ ਸਮਾਂ ਹੋਇਆ ਵਿਚਾਰੇ ਦਾ ਅਤੇ ਇਹ ਉਡੀਕਦੇ ਸੀ ਉਹਨੂੰ ਵਿਚਾਰੇ ਨੂੰ ਆਊਗਾ ਵੀ, ਉਹਦੀ ਲਾਸ਼ ਆ ਗਈ। ਕੀ ਪਰਿਵਾਰ ਦੇ ਮਨ 'ਤੇ ਬੀਤੀ ਹੋਊ, ਪਰਮਾਤਮਾ ਹੀ ਜਾਣਦਾ ਇਹ ਤਾਂ। ਕਿ ਉਹਦੇ ਭਰਾ ਗੋਗੀ ਦੇ ਮਨ 'ਤੇ ਬੀਤੀ ਹੋਊ, ਕਿ ਉਹ ਬੱਚਿਆਂ ਦੇ ਮਨ 'ਤੇ ਬੀਤੀ ਹੋਊ ਉਹਨਾਂ ਦੇ, ਇਹ ਪਰਮਾਤਮਾ ਹੀ ਜਾਣਦਾ। ਬਹੁਤ ਦੁੱਖ ਲੱਗਿਆ, ਮੈਂ ਕਹਿ ਨਹੀਂ ਸਕਦਾ ਇਹਦੇ ਜ਼ਮਾਨਾ ਇੰਨਾ ਤਕਲੀਫ ਹੋਈ, ਇੰਨੇ ਦੁੱਖ ਮੰਨਿਆ, ਸਾਰੇ ਇਲਾਕੇ ਨੇ, ਸਾਰੇ ਨਗਰ ਨੇ ਦੁੱਖ ਮੰਨਿਆ। ਅਸੀਂ ਆਪਣੇ ਬੱਚਿਆਂ ਨੂੰ ਕਮਾਈ ਕਰਨ ਵਾਸਤੇ ਬਾਹਰ ਭੇਜਦੇ ਹਾਂ। ਜਦੋਂ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ, ਇਹੋ ਜਿਹੀ ਘਟਨਾ ਵਾਪਰਦੀ ਹੈ ਅਤੇ ਪਰਿਵਾਰ ਨੂੰ, ਇਲਾਕੇ ਨੂੰ ਬੜਾ ਦੁੱਖ ਲੱਗਦਾ ਉਸ ਗੱਲ ਦਾ। ਸੋ ਮੈਂ ਇਸ ਪਰਿਵਾਰ ਦੁੱਖ ਸ਼ਰੀਕ ਹੋਣ ਵਾਸਤੇ ਅੱਜ ਉਹਦਾ ਭੋਗ ਤੇ ਆਇਆ ਸੀਗਾ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਾਰੀ ਪਾਰਟੀ ਵੱਲੋਂ ਉਹਦੇ ਦੁੱਖ ਸ਼ਰੀਕ ਹੁੰਦਾ ਸੀ। ਚਰਨਾਂ 'ਚ ਅਰਦਾਸ ਬੇਨਤੀ ਕਰਦਾ ਵੀ ਪਰਮਾਤਮਾ ਉਹ ਮੇਰੇ ਛੋਟੇ ਭਰਾ ਨੂੰ ਆਪਣੇ ਚਰਨਾਂ 'ਚ ਨਿਵਾਸ ਸਥਾਨ ਬਖਸ਼ੀ, ਸਾਨੂੰ ਸਾਰਿਆਂ ਮਰ ਜਾਣਿਆਂ ਨੂੰ ਇਹ ਦੁੱਖ ਝੱਲਣ ਦਾ ਬਲ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Tej Channel ਦੇ ਲਈ ਮੋਗਾ ਤੋਂ ਸਰਬਜੀਤ ਰੋਲੀ ਦੀ ਰਿਪੋਰਟ।